ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਾਰਿਆਂ ਨੂੰ ਇੱਕ ਅਪਡੇਟ ਦੇਣ ਲਈ ਤੁਹਾਡੀ ਖਿਦਮਤ ਦੇ ਵਿੱਚ ਫਿਰ ਦੁਬਾਰਾ ਹਾਜ਼ਰ ਹੋਈ ਹਾਂ ਜੀ। ਤੇ ਬਿਲਕੁਲ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਂ ਪੂਰੀ ਦੁਨੀਆ ਤੇ ਜੇ ਆਪਾਂ ਗੱਲ ਕਰੀਏ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਕੀਰਤਨ ਸਜਾਏ ਗਏ, ਸਮਾਗਮ, ਧਾਰਮਿਕ ਸਮਾਗਮ ਕੀਤੇ ਗਏ, ਯਾਤਰਾ ਜਿਹੜੀ ਆ ਉਹ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਉੱਤੇ ਲੈ ਕੇ ਜਾਈਆਂ ਗਈਆਂ। ਸੋ ਬੜੀ ਧੂਮ-ਧਾਮ ਦੇ ਨਾਲ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਮਨਾਇਆ ਗਿਆ। ਤੇ ਨਾਲ ਦੇ ਨਾਲ ਲੈਸਟਰ ਦੀਆਂ ਸੰਗਤਾਂ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਜਾ ਰਿਹਾ ਜੀ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਕਵੀ ਦਰਬਾਰ ਜਿਹੜਾ ਉਹ ਕਰਵਾਇਆ ਜਾ ਰਿਹਾ। ਗੁਰਦੁਆਰਾ ਸ਼੍ਰੀ ਗੁਰੂ ਦਸ਼ਮੇਸ਼ ਸਾਹਿਬ ਅਤੇ ਪੰਜਾਬੀ ਲਿਸਨਰ ਕਲੱਬ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਆ। ਸੋ ਇਹਦੀ ਅਪਡੇਟ ਜਿਹੜੀ ਆ ਉਹ ਮੈਂ ਤੁਹਾਨੂੰ ਜ਼ਰੂਰ ਦੇਣਾ ਚਾਹੂੰਗੀ ਤੇ ਨਾਲ ਦੇ ਨਾਲ ਆਪਾਂ ਕੋਸ਼ਿਸ਼ ਕਰਾਂਗੇ ਬਾਬਾ ਸੰਗ ਜੀ ਗੁਰਦੁਆਰਾ ਸਾਹਿਬ ਤੋਂ ਭਾਈ ਰਵਿੰਦਰਪਾਲ ਸਿੰਘ ਜੀ, ਜਿਹੜੇ ਕਿ ਇਸ ਦੇ ਬਾਰੇ ਅਪਡੇਟ ਜਿਹੜੀ ਆ ਉਹ ਸਾਨੂੰ ਦੇਣਗੇ ਕਿ ਕਿਵੇਂ ਜਿਹੜਾ ਇਹ ਕਵੀ ਦਰਬਾਰ ਜਿਹੜਾ ਉਹ ਕਰਵਾਇਆ ਜਾਣਾ ਹੈਗਾ ਆ। ਅਸੀਂ ਇਸ ਕਵੀ ਦਰਬਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਮੇਰੇ ਨਾਲ ਇਸ ਟਾਈਮ ਕਾਲ ਤੇ ਨੇ ਭਾਈ ਸਾਹਿਬ ਰਵਿੰਦਰਪਾਲ ਸਿੰਘ ਜੀ ਬਾਬਾ ਸੰਗ ਜੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇਸ ਟਾਈਮ ਲਾਈਵ ਮੈਂ ਸ਼ੋਅ ਦੇ ਵਿੱਚ ਹਾਂ ਤੇ ਮੈਂ ਜਾਣਕਾਰੀ ਤੁਹਾਡੇ ਕੋਲੋਂ ਲੈਣਾ ਚਾਹੂੰਗੀ ਜਿਹੜੀ ਕਿ ਕਵੀ ਦਰਬਾਰ ਜਿਹੜਾ ਕਰਵਾਇਆ ਜਾ ਰਿਹਾ, ਕਿਹੜੀ ਡੇਟ ਨੂੰ ਆ, ਕਿਹੜੇ ਗੁਰੂ ਘਰ ਦੇ ਵਿੱਚ ਆ ਤੇ ਕਿਸ ਉਪਰਾਲੇ ਦੇ ਨਾਲ ਇਹ ਜਿਹੜਾ ਆ, ਕਿਹਨਾਂ ਕਿਹਨਾਂ ਦੇ ਉਪਰਾਲੇ ਨਾਲ ਕੀਤਾ ਜਾ ਰਿਹਾ।
ਜੀ, ਇਹ ਆਪਣੇ ਗੁਰਦੁਆਰਾ ਦਸ਼ਮੇਸ਼ ਦਰਬਾਰ ਜਿਪਸੀ ਲੇਨ ਲੈਸਟਰ ਵਿਖੇ ਜਿਹੜਾ ਕਰਵਾਇਆ ਜਾ ਰਿਹਾ, ਜਿੱਥੇ ਕਿ ਤੁਸੀਂ ਵੀ ਇਹ ਸਾਰੀ ਕਵਰੇਜ ਕਰਨੀ PBC channel ਨੇ।
ਜੀ
ਤੇ ਆਪਣੇ ਵਿਰਕ ਨਿਵਾਸੀ ਜਿਹੜੇ ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਦਾ ਬੜਾ ਵੱਡਾ ਉਦਮ ਉਪਰਾਲਾ। ਵਿਰਕ ਜਿਹੜੇ ਸਾਡੇ ਮਿੱਤਰ ਵੀ ਆ ਤੇ ਉਹ ਕਾਫੀ ਲੰਮੇ ਅਰਸੇ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੇ ਆ।
ਜੀ,
ਤੇ ਨਾਲ ਨਾਲ ਦੇਖੋ ਉਹਨਾਂ ਨੇ ਵੱਖ-ਵੱਖ ਕਵੀਆਂ ਨੂੰ ਸੱਦ ਕੇ ਜਿੱਥੇ ਈਸਟ ਲੰਡਨ ਦੇ ਉਸ ਇਲਾਕੇ ਦੇ ਤੋਂ ਵੈਸਟ ਮਿਡਲੈਂਡ ਦੇ, ਮੈਂ ਉਹਨਾਂ ਦਾ ਨਾਮ ਵੀ ਲੈਣਾ ਚਾਹਾਂਗਾ ਜਿਹੜੇ ਤੁਹਾਡੇ ਚੈਨਲ ਤੇ ਵੀ ਕਈ ਵਾਰੀ ਸੰਗਤਾਂ ਦੇ ਰੂਬਰੂ ਹੋ ਚੁੱਕੇ ਹਨ, ਸਰਦਾਰ ਗੁਰਦੇਵ ਸਿੰਘ ਮਠਾਰੂ, ਸੁਖਮਿੰਦਰ ਸਿੰਘ ਬਰਾੜ, ਜੰਡੂ ਲਿੱਦਰਾਂ ਵਾਲੇ, ਇਹ ਹਾਜ਼ਰੀ ਭਰਨਗੇ ਬਕਾਇਦਾ ਤੌਰ ਤੇ ਸਾਰੇ ਕਵੀ ਜਨ। ਤੇ ਜਿੱਥੇ ਤੁਹਾਡਾ ਉਪਰਾਲਾ, ਉੱਥੇ ਸਾਡੇ ਮਿੱਤਰਾਂ ਦਾ ਇਹ ਬੜਾ ਵੱਡਾ ਉਪਰਾਲਾ ਜੀ, ਵਿਰਕ ਨਿਵਾਸੀਆਂ ਦਾ। ਵਿਰਕ ਪਿੰਡ ਵੀ ਜਿਹਨੂੰ ਬੜਾ ਮਾਣ ਹੈ, ਸੰਤ ਬਾਬਾ ਫੂਲਾ ਸਿੰਘ ਜੀ ਵਰਗੇ ਜਿਹੜੇ ਮਹਾਂਪੁਰਖ ਕਹਿ ਲਈਏ ਆਪਾਂ, ਬੰਦਗੀ ਵਾਲੇ, ਭਗਤੀ ਵਾਲੇ ਉੱਥੇ ਦੇ ਹੋਏ, ਤੇ ਉਹ ਜਿੱਥੇ ਹਰ ਸਾਲ ਉਹਨਾਂ ਦੀ ਯਾਦ ਵਿੱਚ ਵੀ ਸਮਾਗਮ ਕਰਾ ਰਹੇ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਨ੍ਹਾਂ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ, ਉਹਨਾਂ ਦੀ ਜਿਹੜੇ ਕਿ ਪ੍ਰਕਾਸ਼ ਪੁਰਬ ਨੂੰ ਮਨਾਉਣ ਦਾ ਬਹੁਤ ਵਧੀਆ ਤਰੀਕਾ ਹੈ ਵਿਰਕ ਨਿਵਾਸੀਆਂ ਨੇ, ਸਮੁੱਚੇ ਪਿੰਡ ਵਾਸੀਆਂ ਨੇ। ਤੇ ਖਾਸ ਤੌਰ ਤੇ ਮੈਂ ਜੇ ਜ਼ਿਕਰ ਕਰਾਂ ਸਰਦਾਰ ਤਰਲੋਚਨ ਸਿੰਘ ਹੋਰਾਂ ਨੇ ਵਧੀਆ ਉਪਰਾਲਾ ਕੀਤਾ ਕਿ ਕਵੀ ਦਰਬਾਰ ਹੋਣਾ ਚਾਹੀਦਾ ਪ੍ਰਕਾਸ਼ ਪੁਰਬ ਨੂੰ, ਭਾਵੇਂ ਉਸ ਦਿਨ ਨਾ ਹੋ ਕੇ ਜਿਹੜਾ ਵੀ ਦਿਨ ਇੱਕ ਚੂਜ਼ ਕਰ ਲਿਆ ਜਾਵੇ। ਇਹ ਬਹੁਤ ਵੱਡਾ ਮੈਸੇਜ ਆਉਂਦਾ ਹੈ ਕਿ ਜਿਹੜਾ media ਜਰੀਏ ਤੇ ਨਾਲ ਜਿਹੜਾ ਕਿ ਖਾਸ ਤੌਰ ਤੇ ਇਹ ਸੰਗਤਾਂ ਨੂੰ ਜੋੜਨ ਦਾ ਬਹੁਤ ਵੱਡਾ ਉਪਰਾਲਾ ਹੈ ਜੀ।
ਬਿਲਕੁਲ ਜੀ, ਤੇ ਜੇ ਆਪਾਂ ਗੱਲ ਕਰੀਏ, ਤੁਸੀਂ ਜਦੋਂ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਪੜ੍ਹਦੇ ਹੋ, ਇਤਿਹਾਸ ਪੜ੍ਹਦੇ ਹੋ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਵਿੱਚ ਵੀ 52 ਕਵੀ ਸਨ, ਜਿਹੜੇ ਕਿ ਹਰ ਵਕਤ ਜਿਹੜੇ ਨੇ ਗੁਰਬਾਣੀ ਦੇ ਨਾਲ ਜੋੜਦੇ ਵੀ ਸੀਗੇ ਤੇ ਆਪਣੀਆਂ ਕਵਿਤਾਵਾਂ ਦੇ ਨਾਲ ਸਿੱਖ ਜਗਤ ਨੂੰ ਨਿਹਾਲ ਕਰਦੇ ਸਨ। ਤੇ ਬਿਲਕੁਲ ਜੀ, ਕੋਸ਼ਿਸ਼ ਇਹੀ ਆ ਕਿ ਇਸ ਕਵੀ ਦਰਬਾਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਦੇ ਵੱਲੋਂ ਦਿੱਤੇ ਗਏ ਸਾਨੂੰ ਸੰਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦੇ ਜਿਹੜੇ ਆਦੇਸ਼ ਨੇ ਉਹਨਾਂ ਦੇ ਉੱਤੇ ਪਾਲਣ ਰੱਖਦੇ ਹੋਏ ਇਹ ਕਵੀ ਦਰਬਾਰ ਦੇ ਵਿੱਚ ਕਵਿਤਾਵਾਂ ਜਿਹੜੀਆਂ ਉਹ ਬੋਲੀਆਂ ਜਾਣਗੀਆਂ ਤੇ PBC ਵੱਲੋਂ ਜਿਹੜਾ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਜਾਵੇਗੀ। ਤੇ ਮੈਂ ਵੀ ਉਮੀਦ ਕਰਦੀ ਹਾਂ ਕਿ ਆਪ ਸਭ ਸੰਗਤਾਂ ਆਪ ਆਪਣੇ ਬਜ਼ੁਰਗਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ 24 ਨਵੰਬਰ ਨੂੰ ਦਿਨ ਐਤਵਾਰ ਗੁਰਦੁਆਰਾ ਸ਼੍ਰੀ ਗੁਰੂ ਦਸ਼ਮੇਸ਼ ਦਵਾਰ ਲੈਸਟਰ ਵਿਖੇ ਜ਼ਰੂਰ ਪਹੁੰਚੋਗੇ। ਤੇ ਭਾਈ ਸਾਹਿਬ ਜੀ, ਆਪ ਜੀ ਵੱਲੋਂ ਜਿਹੜੀਆਂ ਸੰਗਤਾਂ ਸੁਣ ਰਹੀਆਂ ਨੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਹੀ ਹੈ ਜੀ, ਵਾਕਈ ਜਿਹੜੀ ਤੁਸੀਂ ਗੱਲ ਕਹੀ ਹੈ ਕਿ 52 ਕਵੀ ਗੁਰੂ ਸਾਹਿਬ ਜੀ ਨੇ ਰੱਖੇ ਸੀ, ਦਰਬਾਰ ਵਿੱਚ ਰੱਖੇ ਨਹੀਂ ਸੀ, ਉਹਨਾਂ ਨੂੰ ਬਕਾਇਦਾ ਸਨਮਾਨ ਵੀ ਦਿੰਦੇ ਸੀ ਗੁਰੂ ਸਾਹਿਬ, ਗੁਰੂ ਕਲਗੀਧਰ ਪਾਤਸ਼ਾਹ ਜੀ।
ਜੀ।
ਅੱਜ ਜਿਹੜਾ ਸਾਡੀ ਕੌਮ ਦਾ ਮਤਲਬ ਇੱਕੋ ਹੀ ਜ਼ੋਰ ਲੱਗਾ ਹੋਇਆ ਬਿਲਡਿੰਗਾਂ ਲਾਉਣ ਤੇ, ਜਾਂ ਅਸੀਂ ਕਹਿ ਲਈਏ ਲੰਗਰ ਲਾਉਣ ਤੇ, ਖਿਮਾ ਕਰਿਓ ਮੈਨੂੰ ਕਹਿਣਾ ਪੈ ਰਿਹਾ, ਜਾਂ ਅਸੀਂ ਪਰ ਉਹ ਜਿਹੜਾ ਜਾਂ ਦਿਖਾਵੇ ਲਈ ਅਸੀਂ ਅੱਜ ਕਹਿ ਰਹੇ ਸਕਦੇ ਸਿੱਖੀ ਦਾ, ਪਰ ਜਿਹੜਾ ਨੇ ਇਹ ਵਿਰਕ ਨਿਵਾਸੀਆਂ ਦਾ ਉਪਰਾਲਾ ਕਿ ਉਹ ਬਾਂਹ ਫੜਦੇ ਆ ਕਵੀਆਂ ਨੂੰ ਘਰੋਂ ਸੱਦ ਕੇ, ਉਹਨਾਂ ਨੂੰ ਦੇਖੋ ਉਹਨਾਂ ਨੇ ਸਨਮਾਨਿਤ ਵੀ ਕਰਨਾ ਉੱਥੇ, ਤੇ ਨਾਲ ਨਾਲ ਉਹ ਜਿਹੜੀਆਂ ਪੁਰਾਣੀਆਂ ਪਰੰਪਰਾ ਗੁਰੂ ਗੋਬਿੰਦ ਸਿੰਘ ਜੀ ਨੇ ਜਿਵੇਂ ਤੁਸੀਂ ਦੱਸਿਆ 52 ਕਵੀ ਸਨ, ਉਹ ਕਵੀ ਜਨਾਂ ਨੂੰ ਸਮੁੱਚੇ ਤੌਰ ਤੇ ਸਨਮਾਨ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਇੱਕ ਪਲੇਟਫਾਰਮ ਵੀ ਜਿਹੜਾ ਇਹ ਗੁਰਦੁਆਰਾ ਸਾਹਿਬ ਤੋਂ, ਕਿਉਂਕਿ ਜਿੱਥੋਂ ਉਤਸ਼ਾਹ ਮਿਲਦਾ ਹੋਰ ਵੀ ਗੁਰਦੁਆਰਾ ਸਾਹਿਬ ਫਿਰ ਇਹ ਕਹਿਣਗੇ ਕਿ ਸਾਡੇ ਵੀ ਕਵੀ ਦਰਬਾਰ ਹੋਣ। ਨਹੀਂ ਤਾਂ ਤੁਹਾਨੂੰ ਪਤਾ ਕਿ ਕਵੀ ਜਨਾਂ ਨੂੰ ਅਸੀਂ ਨਾ ਉਹਨਾਂ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੰਦੇ ਹਾਂ, ਤੇ ਜਿਹੜੇ ਵਿਚਾਰਿਆਂ ਦੀ ਸਾਰੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਕਿਉਂਕਿ ਜਿਹੜਾ ਲਿਖਣਾ ਵੀ ਹੁੰਦਾ ਹੈ ਜਾਂ ਕਿਸੇ ਨੂੰ ਤੁਸੀਂ ਜਾਣਦੇ ਹੋ ਕਿ ਉਹ ਆਮ ਨਹੀਂ ਵਿਅਕਤੀ ਕੋਈ ਲਿਖ ਸਕਦਾ, ਇੱਕ ਬਹੁਤ ਕੋਈ ਮਿਹਨਤ ਕਰਕੇ ਡਾਕਟਰ ਜਾਂ ਆਪਾਂ ਇਹ ਕਹਿ ਸਕਦੇ ਹਾਂ ਟੀਚਰ ਬਣ ਸਕਦਾ, ਪਰ ਜਿਹੜਾ ਇੱਕ ਕਵਿਤਾ ਦਾ ਫੁਰਨਾ ਕੁਦਰਤੀ ਹੁੰਦਾ, ਰੱਬ ਵੱਲੋਂ ਜਿਹਦਾ ਫੁਰਨਾ ਉਹੀ ਕਰ ਸਕਦਾ, ਲਿਖ ਸਕਦਾ, ਉਹੀ ਬੋਲ ਸਕਦਾ ਤੇ ਉਹੀ ਸੇਵਾ ਕਰ ਸਕਦਾ। ਪਰ ਉਹਨਾਂ ਨੂੰ ਅਸੀਂ ਅੱਖੋਂ ਪਰੋਖੇ ਬਿਲਕੁਲ ਕਰ ਦਿੱਤਾ ਹੋਇਆ ਕਵੀਆਂ ਨੂੰ ਜਾਂ ਅਸੀਂ ਕਹਿ ਲਈਏ ਕਥਾਵਾਚਕਾਂ ਨੂੰ। ਸਾਡਾ ਜ਼ੋਰ ਬਸ ਇੱਕ ਜਥਿਆਂ ਨੂੰ ਜਾਂ ਪ੍ਰਮੋਟ ਕਰਨ ਤੇ ਮੇਨ ਇਹ ਲੱਗਾ ਕਿ ਜੀ ਸਾਡੇ ਅਸੀਂ ਲੰਗਰ ਲਾਏ ਉਹ ਕੀਤਾ, ਪਰ ਅੱਜ ਲੋੜ ਹੈ ਕਿ ਜੇ ਅਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਦੁਨੀਆ ਦੇ ਕੋਨੇ ਤੇ ਪਹੁੰਚਾਉਣਾ ਜਾਂ ਸਾਰਿਆਂ ਨੂੰ ਜੋੜਨਾ ਨਾਲ, ਜਿਵੇਂ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਕੋ ਦੂਰ ਕਰੋ ਹਰ ਲਾਏ, ਹਰ ਨਾਮੇ ਕੇ ਹੋਵੋ ਜੋਰੀ ਗੁਰਮਤਿ ਵੈਸੋ ਸਵਾ ਵਿਸ਼ੈ। ਸਾਨੂੰ ਇਹ ਜਿਹੜੀ ਸਾਡੀ ਰੀੜ੍ਹ ਦੀਆਂ ਹੱਡੀਆਂ ਨੇ, ਜਿਵੇਂ ਕਵੀ ਤੁਸੀਂ ਕਿਹਾ ਜਾਂ ਢਾਡੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਬਣਾਏ ਸਨ, ਤੇ ਉਹਨਾਂ ਦੀ ਜ਼ਰੂਰ ਬਾਂਹ ਫੜਨੀ ਪਵੇਗੀ ਗ੍ਰੰਥੀ ਸਿੰਘਾਂ ਦੀ ਨਾਲ, ਖਾਸ ਤੌਰ ਤੇ ਰਾਗੀ ਸਿੰਘਾਂ ਨੂੰ ਜਿਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹ ਸਾਡੇ ਜਿਹੜੇ ਪ੍ਰਚਾਰ ਪ੍ਰਸਾਰਕ ਜਿਹੜੇ ਦੁਨੀਆ ਤੇ ਦੁਨੀਆ ਵਿੱਚ ਸਿੱਖੀ ਦਾ ਪ੍ਰਚਾਰ ਕਰ ਸਕਣ, ਉਹ ਜੋੜਨ ਦਾ ਕੰਮ ਕਰਦੇ ਨੇ। ਕਿ ਨਾ ਕਿ ਅਸੀਂ ਆਪਣੀ ਜਾਂ ਇੱਕ ਦਿਖਾਵੇ ਦਾ ਕਹਿ ਲਈਏ ਜਾਂ ਇੱਕ ਕੇਵਲ ਇਹ ਕਹਿ ਲਈਏ ਅਸੀਂ ਲੰਗਰ ਲਾਏ ਜੀ, ਆਪਣੀ ਆਪੋ ਆਪਣੀ ਅੱਜ ਹਰ ਇੱਕ ਡਫਲੀ ਵਜਾ ਰਿਹਾ। ਜਿਵੇਂ ਤੁਹਾਨੂੰ ਪਤਾ ਹੈ ਅੱਜ ਲੋੜ ਹੈ ਕਿ ਅਸੀਂ ਸਮੁੱਚੇ ਤੌਰ ਤੇ ਕਿਤੋਂ ਵੀ ਕਵੀ ਹੋਵੇ, ਕੋਈ ਪ੍ਰਚਾਰਕ ਹੋਵੇ, ਕੋਈ ਰਾਗੀ ਢਾਡੀ ਹੋਵੇ, ਉਹਨੂੰ ਜ਼ਰੂਰ ਸੁਣਨਾ ਬਣਦਾ ਵੀ ਉਹਨਾਂ ਦਾ ਸਨਮਾਨ ਕਰਨਾ ਹੀ ਬਣਦਾ। ਇਹ ਜ਼ਰੂਰ ਤੁਸੀਂ ਵਧੀਆ ਪ੍ਰਮੋਟ ਕਰ ਰਹੇ ਹੋ, PBC ਦਾ ਬੜਾ ਵੱਡਾ ਉਪਰਾਲਾ, ਮੈਂ PBC ਦਾ ਧੰਨਵਾਦ ਵੀ ਕਰਦਾ ਤੇ ਨਾਲ ਹੀ ਸੰਗਤ ਨੂੰ ਬੇਨਤੀ ਕਰਦੇ ਕਿ ਜੇ ਚੈਨਲ PBC ਵਰਗੇ ਨੂੰ ਵੀ ਸਪੋਰਟ ਕਰੋ ਤੁਸੀਂ, ਜਿਹੜੇ ਕਿ ਹਮੇਸ਼ਾ ਬਾਂਹ ਫੜਦੇ ਹੋ। ਜਿਵੇਂ ਗੁਰੂ ਸਾਹਿਬ ਨੇ ਕਿਹਾ ਗਰੀਬ ਦਾ ਮੂੰਹ ਗੁਰੂ ਦੀ ਗੁੱਲ, ਗਰੀਬਾਂ ਨਾਲ ਹੀ ਦੁਨੀਆ ਦਾ ਬਹੁਮਤ ਹੁੰਦਾ, ਗਰੀਬਾਂ ਨਾਲ ਹੀ ਪ੍ਰਚਾਰ ਹੁੰਦਾ, ਗਰੀਬਾਂ ਨਾਲ ਹੀ ਸਿੱਖੀ ਵਧੇਗੀ ਜੇ ਗਰੀਬਾਂ ਨੂੰ ਜੋੜਾਂਗੇ ਅਸੀਂ। ਤੇ ਮੈਂ ਇਹ ਵੀ ਕਹਾਂਗਾ ਜ਼ਰੂਰ ਕਿ ਉਹ ਸਮੁੱਚੇ ਸੰਗਤਾਂ ਸੁਣਨ ਵਾਲੀਆਂ, ਸਰਵਣ ਕਰਨ ਵਾਲੇ ਸਰੋਤੇ ਤੁਹਾਨੂੰ ਵੀ ਸਪੋਰਟ ਕਰਨ ਬਕਾਇਦਾ, ਜਿਵੇਂ ਤੁਸੀਂ ਅਪੀਲ ਕਰਦੇ ਹੋ, ਤੇ ਨਾਲ ਨਾਲ ਇਹ ਰਾਗੀ ਢਾਡੀ ਕਥਾਵਾਚਕਾਂ ਦਾ ਜ਼ਰੂਰ ਸਨਮਾਨ ਕੀਤਾ ਜਾਵੇ। ਇਹ ਇੱਕ ਸਾਡੇ ਲਈ ਪੁਰਬ ਮਨਾਏ ਜਾਣੇ ਫਿਰ ਸਫਲ ਹਨ। ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਤੇ ਜਿਵੇਂ ਸਾਰੇ ਦਿਹਾੜੇ ਲੰਘ ਕੇ ਗਏ, ਪਹਿਲਾ ਪ੍ਰਕਾਸ਼ ਗੁਰੂ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਵੀ ਫਿਰ ਸਾਡੇ ਲਈ ਮਨਾਇਆ ਜਾਣਾ ਸਫਲ ਹੋਏਗਾ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜੀ, ਤੁਸੀਂ ਇਹ ਸਨ ਭਾਈ ਸਾਹਿਬ ਭਾਈ ਰਵਿੰਦਰਪਾਲ ਸਿੰਘ ਜੀ, ਬਾਬਾ ਸੰਗ ਜੀ ਗੁਰਦੁਆਰਾ ਸਾਹਿਬ ਤੋਂ, ਤੇ ਇਹਨਾਂ ਦੇ ਵੱਲੋਂ ਅਪਡੇਟ ਜਿਹੜੀ ਹੈ ਕੀਤੀ ਗਈ ਆ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ ਕਵੀ ਦਰਬਾਰ ਜਿਹੜਾ ਇਹ ਗੁਰਦੁਆਰਾ ਸ਼੍ਰੀ ਗੁਰੂ ਦਸ਼ਮੇਸ਼ ਦਰਬਾਰ ਲੈਸਟਰ ਵਿਖੇ ਜਿਹੜਾ ਇਹ ਕਰਵਾਇਆ ਜਾ ਰਿਹਾ ਹੈਗਾ, ਤੇ ਪੰਜਾਬੀ ਲਿਸਨਰ ਕਲੱਬ ਵੱਲੋਂ ਤੇ ਵਿਰਕ ਪਿੰਡ ਦੀਆਂ ਜਿਹੜੀਆਂ ਸਮੂਹ ਸੰਗਤਾਂ ਵੱਲੋਂ ਸਹਿਯੋਗ ਦੇ ਨਾਲ ਸਰਦਾਰ ਤਰਲੋਚਨ ਸਿੰਘ ਵਿਰਕ ਉਹਨਾਂ ਦੇ ਸਹਿਯੋਗ ਤੇ ਉਹਨਾਂ ਦੇ ਹੋਰ ਸਕੇ ਸੰਬੰਧੀਆਂ ਤੇ ਪਿੰਡ ਵਾਲਿਆਂ ਵੱਲੋਂ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ ਵਿਰਕ ਭਰਾਵਾਂ ਵੱਲੋਂ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਇੱਕ ਮਹਾਨ ਕਵੀ ਦਰਬਾਰ ਜਿਹੜਾ ਉਹ ਕਰਵਾਇਆ ਜਾਵੇ। ਤੇ ਭਾਈ ਸਾਹਿਬ ਜੀ ਨੇ ਬੜੀ ਵਧੀਆ ਗੱਲ ਕੀਤੀ ਆ ਕਿ ਜਿਹੜੇ ਕਿ ਕਲਮ ਦੇ ਧਨੀ ਨੇ, ਕਿਉਂਕਿ ਹਰ ਕੋਈ ਕਲਮ ਦਾ ਧਨੀ ਜਿਹੜਾ ਉਹ ਨਹੀਂ ਹੋ ਸਕਦਾ, ਹਰ ਕੋਈ ਵਧੀਆ ਬੁਲਾਰਾ ਨਹੀਂ ਹੋ ਸਕਦਾ। ਸੋ ਜਿਹੜੇ ਤੁਹਾਡੇ ਪੰਥ ਦੀਆਂ ਉੱਘੀਆਂ ਸ਼ਖਸੀਅਤਾਂ, ਤੁਹਾਡੇ ਪ੍ਰਚਾਰਕ ਨੇ, ਬੁਲਾਰੇ ਨੇ ਜਾਂ ਤੁਹਾਡੇ ਰਾਈਟਰ ਨੇ, ਕਵੀ ਨੇ, ਉਹਨਾਂ ਦਾ ਖਿਆਲ ਰੱਖਣਾ ਸਾਡੀ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਤੇ ਉਹਨਾਂ ਨੂੰ ਸਨਮਾਨ ਦੇਣਾ ਇਹ ਇੱਕ ਸਾਡੀ ਸਾਰਿਆਂ ਦੀ ਡਿਊਟੀ ਜਿਹੜੀ ਉਹ ਬਣਦੀ ਆ। ਸੋ ਜੀ ਉਮੀਦ ਕਰਦੀ ਹਾਂ ਕਿ ਆਪ ਸਭ ਜੀ ਪਰਿਵਾਰ ਸਮੇਤ ਜ਼ਰੂਰ 24 ਨਵੰਬਰ ਦਿਨ ਐਤਵਾਰ ਨੂੰ ਗੁਰਦੁਆਰਾ ਸਾਹਿਬ ਲੈਸਟਰ ਵਿਖੇ ਗੁਰਦੁਆਰਾ ਸ਼੍ਰੀ ਗੁਰੂ ਦਸ਼ਮੇਸ਼ ਸਾਹਿਬ, ਉਸ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚਿਓ ਜੀ ਤੇ ਇਸ ਕਵੀ ਦਰਬਾਰ ਦੇ ਵਿੱਚ ਜ਼ਰੂਰ ਸ਼ਿਰਕਤ ਕਰਿਓ ਤੇ ਇਹਨਾਂ ਮਹਾਨ ਕਵੀਆਂ ਦੀਆਂ ਰਚਨਾਵਾਂ ਜਿਹੜੀਆਂ ਉਹ ਜ਼ਰੂਰ ਸਰਵਣ ਕਰਿਓ। ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ PBC ਦੇ ਉੱਤੇ ਇਹਨਾਂ ਕਵੀਆਂ ਦੀਆਂ ਮਹਾਨ ਰਚਨਾਵਾਂ ਜਿਹੜੀਆਂ ਨੇ ਉਹ ਤੁਹਾਨੂੰ ਸਰਵਣ ਚੈਨਲ ਦੇ ਉੱਤੇ ਕਰਵਾਈਏ। ਬਹੁਤ ਬਹੁਤ ਧੰਨਵਾਦ ਜੀ। ਇਸ ਅਪਡੇਟ ਦੇ ਨਾਲ ਲੈਂਦੇ ਹਾਂ ਇਜਾਜ਼ਤ, ਮਿਲਾਂਗੇ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।